ਬਾਈ, ਇਹਦਾ ਨਾਮ ਹੈਗਾ ਅੰਗਰੇਜ਼।
ਇਹ ਨਾਂ ਅੰਗਰੇਜ਼ ਦਾ ਨਹੀਂ, ਨਸਲ ਅੰਗਰੇਜ਼ ਆ ਜੀ।
ਅੱਛਾ, ਨਸਲ ਅੰਗਰੇਜ਼ ਆ ਬਾਈ, ਚਿੱਟਾ ਇਹ, ਇਹਦੇ ਸਿੰਗ ਵੀ ਚਿੱਟੇ ਹੀ ਆ, ਹੈਨਾ?
ਸਿੰਘ ਨੇ ਸਾਡੀ ਜੜ ਲਾਈ ਹੈ ਜੀ। ਤੇ ਸਭ ਤੋਂ ਪਹਿਲਾਂ ਇਹ ਆਇਆ
ਬਾਈ ਦਾ ਜਿਹੜਾ ਨਾਮ ਬਣਿਆ ਹੋਇਆ ਬੁੱਲ ਦਾ ਬਾਈ, ਪਿਸਟਲ ਗਰੁੱਪ ਵੱਜਦਾ?
ਹਾਂਜੀ ਹਾਂਜੀ, ਪਿਸਟਲ ਗਰੁੱਪ ਜੀ।
ਇਹ ਮਤਲਬ ਕਿ ਜੋੜਾ?
ਹਾਂਜੀ, ਜੋੜਾ ਜੀ।
ਓਕੇ।
ਘਰ ਦਾ ਜੁੱਟਾ ਜੀ ਇਹ।
ਓਕੇ।
ਇਹ ਸਾਡਾ ਸਿੰਗਲ ਭੱਜਦਾ ਜੀ।
ਓਕੇ ਵੀਰੇ।
ਇਹ ਪਿਛਲੇ ਸਾਲ ਵਧੀਆ ਭੱਜਿਆ ਜੀ, ਐਤਕੀ ਹੁਣ ਇਹਦੀ ਤਿਆਰੀ ਚੱਲ ਰਹੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਪਹੁੰਚੇ ਹੋਏ ਆਪਾਂ ਪਿੰਡ ਬੈਂਸਾ ਬਾਈ। ਤੇ ਪਹਿਲਾਂ ਮਿਲੋ ਸਾਡੇ ਵੀਰ ਨੂੰ। ਵੀਰੇ, ਕੀ ਹਾਲ ਹੈ ਜੀ?
ਵਧੀਆ ਵੀਰੇ, ਠੀਕ ਠਾਕ, ਤੁਸੀਂ ਸੁਣਾਓ ਕਿਵੇਂ ਹੋ?
ਠੀਕ ਹੈ ਵੀਰੇ? ਤੇ ਥੋੜੇ ਦਿਨ ਪਹਿਲਾਂ ਬਾਈ ਆਪਣੇ ਕੋਲ ਰੋਪੜ ਆਏ ਸੀਗਾ, ਟਰੈਕਟਰ ਲੈ ਗਿਆ ਸੀ ਜੌਂਡੀਅਰ, ਉਹ ਪਿੱਛੇ ਖੜਾ ਬਾਈ, ਤੇ ਇੱਕ ਰੋਟਾਵੀਟਰ ਲੈ ਗਿਆ ਤਾਂ।
ਹਾਂਜੀ।
ਤੇ ਅੱਜ ਬਾਈ ਕੋਲ ਆਏ ਤੇ ਚੱਕਰ ਸੈੱਟ ਕਰਨ ਬਾਈ?
ਚੱਕਰ ਸੈੱਟ ਕਰਨ।
ਠੀਕ ਆ। ਤੇ ਵੀਰ ਕਹਿੰਦਾ ਬਾਈ ਚਲਾਉਣੇ ਚਲਾਉਣੇ ਤਾਂ ਘੱਟੇ ਆ ਵੀ, ਇੱਕ ਬਸ ਸ਼ੌਂਕ ਨੂੰ ਇਹ ਘਰੇ ਖੜਾਉਣਾ ਟਰੈਕਟਰ ਵੀ, ਰੋਟਾਵੀਟਰ ਵੀ।
ਬਸ ਸ਼ੌਂਕ ਦਾ।
ਤੇ ਬਾਕੀ ਵੀਰ ਨੂੰ ਬਾਈ ਟਰੈਕਟਰ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਚੀਜ਼ਾਂ ਦੇ ਸ਼ੌਂਕ ਹੈਗੇ ਆ। ਠੀਕ ਹੈ ਜੀ। ਤੇ ਆਪਣੇ ਏਰੀਏ ਵਿੱਚ ਮੈਂ ਤਾਂ ਕਦੇ ਦੇਖਿਆ ਨਹੀਂ ਕਿਸੇ ਕੋਲ, ਤੇ ਬਾਈ ਕੋਲ ਆ ਕੇ ਦੇਖਿਆ, ਬਹੁਤ ਵਧੀਆ ਲੱਗਿਆ। ਤੇ ਬਾਕੀ ਵੀਰ, ਟਰੈਕਟਰ ਕਿਵੇਂ ਪਹਿਲਾਂ ਦੱਸੋ?
ਟਰੈਕਟਰ ਬਹੁਤ ਵਧੀਆ ਵੀਰੇ।
ਠੀਕ ਹੈ ਜੀ, ਓਕੇ ਆ।
ਹਾਂਜੀ।
ਤੇ ਬਾਈ ਨੇ ਬਾਈ ਫੋਟੋ ਤੇ ਹੀ ਦੇਖਿਆ ਤਾਂ ਟਰੈਕਟਰ, ਵੀਡੀਓ ਤੇ ਦੇਖ ਕੇ ਸੌਦਾ ਕੀਤਾ ਸੀ।
ਵੀਡੀਓ ਦੇਖ ਕੇ ਸੌਦਾ।
ਬਾਕੀ ਬਾਈ ਜਿੱਦਾਂ ਤੁਹਾਨੂੰ ਦੇਖਿਆ ਤਾਂ ਉਦਾਂ ਹੀ ਟਰੈਕਟਰ
ਮੈਂ ਕਹਿੰਦਾ ਉਹਦੇ ਨਾਲ ਵੀ ਵਧੀਆ ਹੈ ਵੀਰੇ।
ਵਧੀਆ।
ਹਾਂ, ਸੌਦਾ ਵੀ ਨਹੀਂ ਕੀਤਾ ਆਪਾਂ ਨੇ, ਕਿਹਾ ਵੀ ਜੋ ਦੇਣਾ ਦੇ ਦੇ।
ਠੀਕ ਆ ਭਰਾ। ਨਹੀਂ ਕੀਤਾ ਵੀਰੇ, ਸਹੀ ਗੱਲ ਹੈ ਜੀ।
ਹਾਂ, ਕੀ ਆਪਾਂ ਕਿਹੜਾ ਪਹਿਲੀ ਵਾਰ ਲਿਆ, ਤੀਜਾ ਟਰੈਕਟਰ ਆ ਗਿਆ ਆਪਣੇ ਕੋਲ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਤੇ ਦੋ ਟਰੈਕਟਰ ਬਾਈ ਨੇ ਹੋਰ ਲਏ, ਉਹ ਵੀ ਬਾਈ ਉਹ ਇੱਧਰ ਉੱਧਰ ਭੇਜੇ ਮੈਂ ਕਿਤੇ?
ਹਾਂ, ਕੰਮ ਤੇ ਗਏ ਵੇ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਆਜੋ ਬਾਈ, ਥੋੜਾ ਜਿਹਾ ਬਾਈ ਨੂੰ ਦਿਖਾਉਂਦੇ ਆ ਵੀ ਹੋਰ ਬਾਈ ਨੇ ਕਿਆ ਕਿਆ ਚੀਜ਼ਾਂ ਰੱਖੀਆਂ ਹੋਈਆਂ। ਤੇ ਬਾਈ ਦਾ ਪਿੱਛੇ ਬਾਈ ਮਕਾਨ ਦਾ ਕੰਮ ਹੀ ਚੱਲ ਰਿਹਾ ਬਾਈ, ਇਹ ਵੀ ਕੰਮ ਅਜੇ ਲੰਬਾ ਚੱਲੂ।
ਹਾਂ, ਲੰਬਾ ਹਜੇ ਲੱਗ ਜੂ 6 ਮਹੀਨੇ ਸਾਲ।
ਠੀਕ ਆ ਵੀਰੇ। ਤੇ ਆਜੋ ਬਾਈ, ਬਣੇ ਰਹੋ ਵੀਡੀਓ 'ਚ। ਤੇ ਲੋ ਜੀ ਵੀਰੋ, ਇਹ ਬੈਂਸਾਂ ਦੇ ਬਿਲਕੁਲ ਨਾਲੇ ਪਿੰਡ ਪੈ ਗਿਆ, ਟੱਪਰੀਆਂ ਪਿੰਡ ਪੈ ਗਿਆ ਵੀਰ?
ਹਾਂਜੀ, ਟੱਪਰੀਆਂ,
ਟੱਪਰੀਆਂ, ਠੀਕ ਆ। ਤੇ ਪਿੰਡ ਵੜਦੀ ਸਾਰੇ ਬਾਈ, ਬਾਈ ਦਾ ਹੈਗਾ ਮਕਾਨ ਪੈਂਦਾ।
ਤਖਤਗੜ੍ਹ ਟੱਪਰੀਆਂ।
ਠੀਕ ਹੈ ਜੀ, ਕੰਮ ਚੱਲ ਰਿਹਾ ਬਾਈ, ਉੱਪਰ ਡਾਊਨ ਸੀਲਿੰਗ ਵਗੈਰਾ ਹੋ ਰਹੀ ਹੈ। ਠੀਕ ਹੈ ਜੀ। ਤੇ ਬਾਕੀ ਆਹ ਟਰੈਕਟਰ ਦਿੱਤਾ ਸੀ ਬਾਈ ਨੂੰ ਆਪਾਂ ਨੇ 50 42 ਡੀ, ਟਾਇਰ ਪਾਏ ਤੇ ਵੀਰੇ 14 ਦੇ, ਹਨਾ?
ਹਾਂਜੀ, 14 ਟਾਇਰ, ਬੰਪਰ ਤੁਸੀਂ ਲਾ ਕੇ ਦਿੱਤਾ ਤਾ।
ਠੀਕ ਆ। ਬੰਪਰ ਤਾਂ ਉਦਣੇ ਲਾਤਾ ਤਾ ਆਪਾਂ ਨੇ ਟਰੈਕਟਰ ਨੂੰ।
ਹਾਂਜੀ, ਸਿਸਟਮ ਤੇ
ਤੇ ਬਾਕੀ ਬਾਈ ਨੇ ਆਹ ਬਾਈ ਹੁਣ ਨਵਾਂ ਐਡ ਕਰਾਇਆ, ਇਹਦੇ ਵਿੱਚ ਛਤਰੀ ਲਵਾਈ ਹੈ ਤੇ ਇੱਕ ਆਹ ਸਿਸਟਮ ਲਵਾਤਾ ਬਾਈ।
ਹਜੇ ਥੋੜਾ ਜਿਹਾ ਕੰਮ ਪੈਂਡਿੰਗ ਹੈ ਇਹਦਾ।
ਰਹਿੰਦਾ ਜੀ।
ਹਾਂ
ਓਕੇ। ਤੇ ਬਾਕੀ ਟਰੈਕਟਰ ਬਾਈ ਜੋ ਵੀ ਗੱਲਬਾਤ ਆਪਾਂ ਨੇ, ਸ਼ਾਇਦ ਮੈਂ ਇਹਦੀ ਵੀਡੀਓ ਵੀ ਬਣਾਈ ਸੀ ਬਾਈ ਦਾ, ਮੈਨੂੰ ਤਕਰੀਬਨ ਉਦਣੇ ਸ਼ਾਇਦ ਫੋਨ ਆ ਗਿਆ ਸੀਗਾ, ਹੈਨਾ ਵੀਰ?
ਹਾਂਜੀ, ਉਦਣ ਤੁਸੀਂ 36 30
ਠੀਕ ਹੈ ਜੀ। ਪਹਿਲਾਂ ਵੀ ਬਾਈ ਇੱਕ ਆਪਾਂ ਤੇ 3600 ਲੈ ਗਿਆ ਤਾਂ, 3630, ਤੇ ਬਾਈ ਦਾ ਵਿੱਚ ਕੱਟਿਆ ਸੀ ਆਪਾਂ ਨੇ 585 ਜੌਂਡੀਅਰ ਦਾ, ਹੈਨਾ ਵੀਰ?
85। ਹਾਂਜੀ ਹਾਂਜੀ, ਮਹਿੰਦਰਾ 585।
ਠੀਕ ਆ। ਤੇ ਬਾਕੀ ਵੀਰ ਦਿਖਾਈਏ ਫਿਰ ਕੀ ਕੀ ਆਈਟਮ ਆਪਣੇ ਕੋਲ ਹੋਰ।
ਹਾਂਜੀ ਹਾਂਜੀ, ਬਿਲਕੁਲ।
ਆ ਜਾਓ ਬਾਈ, ਆ ਜਾਓ ਭਰਾ, ਆ ਜਾਓ, ਆ ਜਾਓ, ਕੋਈ ਗੱਲ ਨਹੀਂ, ਵੀਰ ਨੇ ਵੀ ਆ ਜਾਣਾ।
ਬਿੰਦਰ ਵੀਰ ਆ ਜਾ, ਆਪਣਾ ਗਰੁੱਪ ਆ ਪਿਸਟਲ ਗਰੁੱਪ।
ਤੁਸੀਂ ਇਹ ਤੇ ਹੀ ਬਾਈ ਆਈਡੀਆ ਲਾ ਲਓ ਵੀ ਬਾਈ ਕੋਲ ਕਿਹੜੀ ਚੀਜ਼ ਹੋ ਸਕਦੀ ਆ। ਤੇ ਬਾਈ ਨੂੰ ਬਾਈ ਸ਼ੌਂਕ ਹੈਗਾ ਬਲਦਾਂ ਦਾ, ਠੀਕ ਆ। ਤੇ ਬਲਦ ਵੀ ਕਹੀਏ ਤਾਂ ਵੀ ਇੱਕ ਦੋ ਰੱਖੇ ਹੋਏ ਆ ਬਾਈ ਨੇ, ਬਲਦਾਂ ਦਾ ਪੂਰਾ ਉਰੇ ਮੰਡੀ ਲਾਈ ਹੋਈ ਆ ਘਰੇ।
ਵੀਰੇ ਆਪਣੇ ਏਰੀਏ 'ਚ ਹੈ ਨਹੀਂ, ਘੱਟ ਹੈ। ਪਹਿਲਾਂ ਹੈਗੇ ਤੇ ਸ਼ੌਂਕ ਬਜ਼ੁਰਗਾਂ ਨੂੰ।
ਨਹੀਂ, ਘੱਟ ਹੈ ਆਪਣੇ ਏਰੀਏ 'ਚ, ਹੈਗੇ ਆ, ਘੱਟ ਆ ਆਪਣੇ ਏਰੀਏ 'ਚ।
ਹਾਂਜੀ, ਠੀਕ ਹੈ ਜੀ। ਤੇ ਤੁਸੀਂ ਵੀਰੇ ਫਿਰ ਬਾਹਰ ਰਹਿ ਕੇ ਉਰੇ ਇਹ ਮਤਲਬ ਕਿ ਫਿਰ ਇੱਥੇ ਕਿਵੇਂ ਹੈਂਡਲ ਕਰਦੇ ਸਾਰਾ ਕੁਝ?
ਤੇ ਇੱਕ ਇੱਕ ਇਹ ਆਪਣਾ ਭਰਾ ਹੈ, ਇਹਦੀ ਬਦੌਲਤ ਆ ਸਾਰਾ ਕੁਝ।
ਠੀਕ ਆ। ਅੱਛਾ ਜੀ,
ਆਪਾਂ ਕੁਝ ਨਹੀਂ ਕਰਨੇ ਜੋਗੇ, ਇਹੀ ਕਰਨ ਜੋਗੇ, ਇਹਨੇ ਲਿਆਂਦਾ ਸਾਰੇ ਕਾਸੀ ਦੇ ਵਿੱਚ।
ਠੀਕ ਹੈ। ਤੇ ਬਾਈ ਕਹਿੰਦਾ ਵੀ ਮੈਂ ਵੀਡੀਓ ਵਗੈਰਾ ਤੇ ਹੀ ਦੇਖ ਲੈਂਦਾ, ਜੇ ਕੋਈ ਬੁਲਦ ਕੋਈ ਲੱਗਦਾ ਵਧੀਆ ਲੱਗਦਾ, ਨੰਬਰ ਚੱਕਦਾ ਤਾਂ ਬਾਈ ਉੱਥੀ ਦੇ ਕਰਕੇ ਕਹਿੰਦਾ ਵੀ ਬੁਲਦ ਲੈ ਲਓ, ਹਨਾ ਵੀਰੇ?
ਹਾਂ, ਜੇ ਮੈਂ ਇਹਨੂੰ ਰਾਤ ਨੂੰ ਵੀ ਆਖਾਂ ਵੀ ਪੈਸੇ ਪੈ ਗਏ ਬੁੱਧ ਲਿਆ, ਰਾਤ ਨੂੰ ਵੀ 200 250 ਕਿਲੋਮੀਟਰ ਤੇ ਜਾ ਕੇ ਬੁੱਧ ਲਿਆ ਆਂਦਾ।
ਰਾਤ ਨੂੰ ਵੀ ਲੈ ਆਈਏ ਜਾ ਕੇ।
ਓਕੇ
ਗੱਡੀ ਦਾ ਜੀ ਨਾ ਦਿਨ ਦੇਖੇ ਨਾ ਰਾਤ ਦੇਖੀ ਕਦੇ।
ਵੀਰੇ, ਆਏ ਆ ਹੈਗਾ ਇੱਕ ਤਰ੍ਹਾਂ ਹੈਗਾ ਵੀਰੇ, ਕੀੜਾ ਹੀ ਆ।
ਬਾਕੀ ਸ਼ੌਂਕ ਦਾ ਕੋਈ ਮੁੱਲ ਨਹੀਂ ਜੀ।
ਤੇ ਹੁਣ ਮੈਂ ਦੇਖ ਰਿਹਾ ਤਾਂ ਬਾਈ ਆਈਟਮਾਂ ਦੇਖ ਰਿਹਾ ਤਾਂ ਮੈਂ ਉਰੇ ਪਈਆਂ ਬਦਾਮ ਮੇਰੇ ਹਿਸਾਬ ਨਾਲ 1800 ਰੁਪਏ ਕਿੱਲੋ ਹੁਣ ਬਾਈ
ਕੀੜੇ ਆ, ਹੋਰ ਕੁਝ ਨਹੀਂ, ਕੱਢਣ ਪਾਣ ਨੂੰ ਕੁਝ ਨਹੀਂ ਹੈ। ਉਹ ਪਈਆਂ।
ਹਾਂਜੀ ਹਾਂਜੀ।
ਹਾਂ,
ਹੋਣਗੇ ਨਾ ਆਪਣੇ ਅਖਰੋਟ।
ਅਖਰੋਟ, ਕਾਜੂ।
ਅਸੀਂ ਲਏ ਨਾ ਦੀਵਾਲੀ ਨੂੰ, ਅਸੀਂ ਆਪਣੇ ਜਿੰਨੇ ਏਜੰਸੀਆਂ ਨੂੰ ਵੰਡੇ ਆ, ਅਸੀਂ ਕਿੱਲੋ ਕਿੱਲੋ ਸਮਾਨ ਲਿਆ, ਸਾਡਾ 7000 ਦਾ ਆ ਗਿਆ, 2000 ਲੱਗਿਆ ਖਾਦਾ ਵੀ ਮਹਿੰਗਾ ਹੋ ਗਿਆ ਥੋੜ੍ਹਾ ਜਿਹਾ ਕੰਮ। ਤੇ ਬਾਕੀਆਂ ਨੇ ਸਾਨੂੰ ਜਾਣੀ ਕਿ ਮਿੱਠਾ ਦੇ ਕੇ ਹੀ ਸਾਰਤਾ
ਅੱਛਾ ਜੀ।
ਅਸੀਂ ਬਾਈ ਕਦੇ ਇਹ ਚੀਜ਼ਾਂ ਦਾ ਨਾ ਹਿਸਾਬ ਕਿਤਾਬ ਲਾਇਆ ਤੇ ਨਾ ਕਦੇ ਰੇਟ ਪੁੱਛਿਆ ਦੁਕਾਨ ਤੇ ਜਾ ਕੇ ਬਈ ਕੀ ਕੁਛ ਹੈ ਕੀ ਕੁਛ ਨਹੀਂ।
ਅਸੀਂ ਜਾਣੀ ਕਿ। ਅੱਛਾ ਜੀ, ਠੀਕ ਆ ਬਾਈ। ਆਹ ਦੇਖੋ ਬਾਈ, ਆਹ ਸਮਾਨ ਪੈਂਦਾ ਤੇ ਹੁਣ ਬਾਈ ਨਹੀਂ ਲੱਗੇ ਹੋਏ ਤੇ ਕਰਨ। ਆਹ ਦੇਖੋ, ਇਹ 'ਚ ਬਾਈ ਅਖਰੋਟ ਪਏ ਆ, ਮੇਰੇ ਨਾਲ 2 ਕਿੱਲੋ ਅਖਰੋਟ ਹੋਣਗੇ। ਇਹ 'ਚ ਦਾਖਾਂ ਨੇ।
ਅੰਜੀਰ ਪਏ ਨੇ ਜੀ ਇੱਧਰ।
ਅੱਛਾ, ਅੰਜੀਰ ਆ ਬਾਈ। ਹੈਂ,
ਹਾਂਜੀ।
ਬਦਾਮ।
ਨਾਲੇ ਬਾਈ ਸਮਾਨ ਵੀ ਕੋਈ ਖੁੱਲਾ ਨਹੀਂ ਹੈਗਾ, ਸਾਰਾ ਪੈਕਿੰਗ ਵਾਲਾ ਸਮਾਨ ਆ।
ਕਾਜੂ।
ਤੇ ਆ ਬਾਈ ਤਾਂਗੀਆਂ ਕਹਿੰਦੇ ਇਹਨਾਂ ਨੂੰ?
ਹਾਂਜੀ, ਕਿਤੇ ਤਾਂਗੀ ਵੀ ਠੋਕਰ ਵੀ ਦੋਹੇ ਚੀਜ਼ਾਂ ਕਹਿੰਦੇ।
ਠੀਕ ਆ। ਅੱਛਾ ਅੱਛਾ, ਠੋਕਰ ਵੀ ਕਹਿ ਦਿੰਦੇ ਆ।
ਹਰੇਕ ਏਰੀਆ ਦਾ ਅਲੱਗ-ਅਲੱਗ ਆਪਣਾ ਹਿਸਾਬ ਕਿਤਾਬ ਹੈ।
ਓਕੇ, ਠੀਕ ਆ ਵੀਰੇ, ਠੀਕ ਆ। ਤੇ ਆਜੋ ਵੀਰੇ, ਜਾ ਕੇ ਮਾੜਾ ਦਿਖਾਈਏ ਬਲਦ, ਆਜੋ। ਤੇ ਆਹ ਬਾਈ ਨੇ ਸੈਟਅਪ ਬਣਾਇਆ ਹੋਇਆ ਬਾਈ, ਤੇ ਦੋ ਤਿੰਨ ਬੰਦੇ ਉਰੇ ਪੱਕੇ ਹੀ ਰਹਿੰਦੇ ਨੇ ਬਾਈ ਕਹਿੰਦਾ। ਤੇ ਵੀਰੇ ਉਧਰ ਨੂੰ ਚੱਲਦੇ ਪਹਿਲਾਂ ਬਾਹਰੇ ਬਾਹਰ, ਇਹ ਅੰਦਰ ਬੰਨਤੇ ਹੁਣ, ਆਜੋ।
ਅੰਦਰ ਬੰਦ ਤੇ
ਤੇ ਲੋ ਜੀ ਬਾਈ, ਇੱਧਰੋਂ ਦੇਖੋ, ਜਦੋਂ ਮੈਂ ਆਇਆ ਬਾਈ ਨੇ ਸਾਰੇ ਲੱਗੇ ਹੋਏ ਤੇ ਨਲਾਉਣ ਇਹਨਾਂ ਨੂੰ।
ਉਧਰੋਂ ਬਣ ਲਈ ਵੀਰ।
ਤੇ ਲੋ ਜੀ, 1 2 3 5 ਬਲਦ ਬਾਈ ਆਹ ਖੜੇ ਨੇ ਉਰੇ। ਦੇਖੋ ਬਾਈ, ਕਿਤੇ ਮਿੱਟੀ ਵੀ ਨਹੀਂ ਲੱਗੀ ਹੋਈ। ਕਈ ਵਾਰ ਆਪਾਂ ਜਾਨਵਰ ਰੱਖ ਲੈਂਦੇ ਬਾਈ, ਪੈਸਾ ਵੀ ਲਾ ਲੈਂਦੇ ਆ, ਸਾਂਭ ਸੰਭਾਲ ਵੀ ਨਹੀਂ ਹੁੰਦੀ। ਤੇ ਤੁਸੀਂ ਵੀਡੀਓ ਵਿੱਚ ਹੀ ਦੇਖ ਸਕਦੇ ਆ ਬਾਈ। ਤੇ ਬਾਕੀ ਵੀਰ ਮਾੜੀ ਮੋਟੀ ਇਹਦੇ ਬਾਰੇ ਜਾਣਕਾਰੀ ਦਿਓ, ਮੈਨੂੰ ਤਾਂ ਘੱਟ ਆ ਯਾਰ। ਤੇ ਠੀਕ ਹੈ ਜੀ, ਮੈਂ ਕਿ ਮਾੜਾ ਵੀਰ ਦੇ ਲਾ ਦਈਏ।
ਇਹ ਸਾਡੇ ਦੂਰੀ ਚ ਭੱਜਦੇ ਜੀ ਬੱਚੇ ਦੋਨੇ ਬੋਲਦੇ ਜੀ।
ਤੁਸੀਂ ਐਂ ਕਰੋ ਵੀਰੇ, ਕੋਲੇ ਕਰ ਲਓ ਮਾੜਾ ਜਿਹਾ ਬਾਈ ਦੇ ਖੋਲ ਕੇ, ਅੰਦਰ ਇਹਦੇ ਉਹ ਲੱਗੀ ਹੋਈ ਚੁੰਬਕ ਜੀ, ਦੇਖਿਓ ਗਿਰ ਨਾ ਜਾਵੇ।
ਹਾਂਜੀ, ਆ ਲਓ।
ਬਾਈ ਦੇ ਲਾ ਦਿਓ, ਕੋਈ ਗੱਲ ਨਹੀਂ। ਦਿਓ ਵੀਰੇ ਜਾਣਕਾਰੀ।
ਇਹ ਸਾਡੇ ਦੋਨੇ ਬੋਲ ਦੀ ਦੂਰੀ ਦੇ ਵਿੱਚ ਭੱਜਦੇ ਜੀ।
ਇਹ ਮਤਲਬ ਕਿ ਜੋੜਾ ਹੈ।
ਹਾਂਜੀ, ਜੋੜ ਆ ਜੀ, ਘਰ ਦਾ ਜੁੱਟਾ ਜੀ ਇਹ।
ਓਕੇ ਓਕੇ
ਇਹ ਸਾਡਾ ਸਿੰਗਲ ਭੱਜਦਾ ਜੀ।
ਓਕੇ ਵੀਰੇ,
ਇਹ ਪਿਛਲੇ ਸਾਲ ਵਧੀਆ ਭੱਜਿਆ ਜੀ, ਐਤਕੀ ਹੁਣ ਇਹਦੀ ਤਿਆਰੀ ਚੱਲ ਰਹੀ ਹੈ ਜੀ।
ਠੀਕ ਆ ਵੀਰੇ।
ਹਾਂਜੀ ਹਾਂਜੀ। ਤੇ ਆਹ ਬੱਚਾ ਜੀ, ਇਹ ਅਸੀਂ ਹੁਣ ਲਿਆ ਜੀ, ਕੱਲ ਲਿਆ ਜੀ ਅਜੇ।
ਅੱਛਾ, ਕੱਲ ਲਿਆ ਵੀਰੇ।
ਇਹ ਸਾਡੇ ਤੇ ਤੀਜਾ ਨਹੀਂ ਹੈਗਾ ਜੀ ਅਜੇ।
ਓਕੇ।
ਥੋੜਾ ਜਿਹਾ ਸਾਨੂੰ ਕੌੜ ਕੇ ਉਹ ਕਰਦਾ ਜੀ।
10 ਦਿਨ ਦਾ ਵੀਰੇ ਬਲਦ ਨੂੰ ਅੱਗੇ ਲੱਗਦੇ ਹੀ ਸੈੱਟ ਹੋਣ ਜੇ ਆਪਾਂ ਘਰਾਂ ਮੱਝ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ। ਇਹ ਕੱਲ ਲਿਆ ਜੀ।
ਠੀਕ ਆ, ਓਕੇ।
ਹਾਂਜੀ ਹਾਂਜੀ। ਇਹ ਬੱਚਾ ਅਸੀਂ ਪਹਿਲਾਂ ਲਿਆ ਸੀਗਾ ਜੀ, ਇਹ ਵਾਲਾ ਜੀ।
ਅੱਛਾ, ਠੀਕ ਆ। ਇਹਨਾਂ ਦੇ ਵੀਰੇ ਜਿਵੇਂ ਫਿਰ ਦੋ ਬਲਦਾਂ ਦੇ ਕੱਦ ਮਿਲਦੇ ਜੁਲਦੇ ਹੀ ਚਾਹੀਦੇ ਹੈ ਨਾ, ਕਿ ਕੋਈ ਚੱਕਰ ਨਹੀਂ ਹੁੰਦਾ?
ਹਾਂਜੀ ਹਾਂ, ਹਾਂਜੀ ਹਾਂਜੀ। ਨਹੀਂ, ਵੈਸੇ ਐਡਾ ਕੋਈ ਚੱਕਰ ਨਹੀਂ, ਰੇਸ ਹੋਣੀ ਚਾਹੀਦੀ ਹੈ ਜੀ।
ਅੱਛਾ, ਤੇ ਇਹਦੇ ਵਿੱਚ ਵੀਰੇ ਕੀ ਤੁਸੀਂ ਜਦੋਂ ਬਲਦ ਲੈਂਦੇ ਆ, ਕੀ ਦੇਖ ਕੇ ਲੈਂਦੇ ਆ, ਕਿਆ ਦੇਖ ਕੇ ਪੈਸੇ ਲਾਉਣੇ ਬਲਦ ਤੇ?
ਹਾਂਜੀ ਹਾਂਜੀ।
ਜਾਤ।
ਸਭ ਤੋਂ ਪਹਿਲਾਂ ਤਾਂ ਜੀ ਬੋਲ 'ਚ ਕਲਾ ਹੋਣੀ ਚਾਹੀਦੀ ਆ ਰੇਸ ਦੀ।
ਅੱਛਾ, ਠੀਕ ਹੈ ਜੀ।
ਕੋਈ ਐਡਾ ਨਹੀਂ ਮੈਟਰ ਰੱਖਦਾ ਵੀ ਜਾਤ ਤੇ ਹੋਵੇ, ਬੇਜਾਤਾ ਵੀ ਭੱਜ ਜਾਂਦਾ ਜੀ, ਬਾਹਲੀ ਨਸਲ ਵਾਲਾ ਫੇਲ ਵੀ ਹੋ ਜਾਂਦਾ ਜੀ।
ਓਕੇ ਵੀਰੇ, ਓਕੇ। ਅੱਛਾ, ਮਤਲਬ ਕਿ ਜਿੰਨੀ ਜਿੰਨੀ ਕੁ ਆਪਾਂ ਮਿਹਨਤ ਕਰਾਈ ਵੀ ਖੁਰਾਕ ਪਾਉਂਦੇ ਆਪਾਂ ਨਾ, ਉਹਦੇ ਹਿਸਾਬ ਨਾਲ।
ਕੋਈ ਐਡੀ ਵੱਡੀ ਮੈਟਰ ਨਹੀਂ ਰੱਖਦਾ ਜੀ, ਰੇਸ ਹੋਣੀ ਚਾਹੀਦੀ ਹੈ ਜੀ ਬਸ। ਹਾਂਜੀ ਹਾਂਜੀ ਹਾਂਜੀ। ਉਹ ਚੀਜ਼ ਆ ਜੀ ਇਹ, ਯਾਨੀ ਜ਼ਿਆਦਾ ਕੋਈ ਮੈਟਰ ਨਹੀਂ ਰੱਖਦਾ ਵੀ ਜਾਤ ਤੇ ਹੋਵੇ, ਯਾਨੀ ਅਸੀਂ ਜਾਣੀ ਸਕੀਨ ਪੂਰੀ ਜਾਤ ਦੇਖ ਕੇ ਲੈਂਦੇ ਹਾਂ।
ਓਕੇ ਵੀਰੇ। ਆਪਣੇ ਨਹੀਂ ਕਿ ਵੀਰੇ ਇਹਦੇ ਹਜੇ ਜਿਵੇਂ ਆਪਣੇ ਸਿੰਗ ਨਿਕਲਦੇ ਆ ਇਹਨਾਂ
ਹਾਂਜੀ ਹਾਂਜੀ
ਇਹ ਖੀਰਾ ਬੱਚਾ ਹੈ ਜਾਂ
ਇਹਦਾ ਖੀਰਾ ਇਹ,
ਹਾਂਜੀ ਹਾਂਜੀ।
ਹਾਂ ਕੱਚਾ ਖੀਰਾ।
ਜਿਵੇਂ ਉਹਦੇ ਸਿੰਗ ਨਿਕਲੇ, ਉਹਨੂੰ ਆਪਾਂ ਕਿਆ ਕਹਿ ਦੂੰਗੇ ਉਹਦੇ?
ਉਹ ਵੀ ਖੀਰਾ, ਉਹਦਾ ਸਿੰਗ ਵੈਸੇ ਨਿਕਲ ਗਏ।
ਇਹ ਵੈਸੇ ਨਿਕਲੇ, ਇਹ ਪਿਓਰ ਮਾਰਵਾੜੀ ਹੈ ਜੀ।
ਅੱਛਾ
ਹਾਂ, ਜਿੱਦਾਂ ਘੋੜੀ ਨਾ ਸੁੱਕੀ
ਹਾਂਜੀ ਹਾਂਜੀ।
ਅੱਛਾ,
ਮਾਰਵਾੜੀ ਉਹ
ਹਾਂ, ਉਹ ਚੀਜ਼ ਹੈ ਜੀ ਇਹ।
ਓਕੇ, ਠੀਕ ਆ ਵੀਰੇ।
ਹਾਂਜੀ ਹਾਂਜੀ।
ਘੋੜਿਆਂ ਦਾ ਵੀਰੇ ਸ਼ੌਂਕ ਮੁੰਡੇ ਨੂੰ ਆਪਣੇ ਇੱਧਰ ਏਰੀਆ ਸਾਡੇ ਹੈਗੇ ਆ ਬਲਦ ਤਾਂ ਹੈ।
ਇੱਧਰ ਘੱਟ ਹੈ, ਇੱਧਰ ਨਹੀਂ ਹੈ।
ਅੱਛਾ,
ਇੱਕ ਦੋ ਮੁੰਡਿਆਂ ਨੂੰ ਹੋ ਗਏ ਐਵੇਂ, ਅਸੀਂ ਇਹ ਨਹੀਂ ਕਹਿੰਦੇ ਵੀ ਹੈ ਨਹੀਂ, ਹੈਗੇ ਆ ਪਰ ਘੱਟ ਹੈ।
ਠੀਕ ਆ ਵੀਰ, ਓਕੇ, ਠੀਕ ਆ।
ਤੇ ਬਾਕੀ ਬੱਚੇ ਸਾਡੇ ਇੱਧਰ ਖੜੇ ਆ ਜੀ, ਆਜੋ ਜੀ।
ਆ ਜਾਓ ਵੀਰੇ, ਆ ਜਾਓ। ਤੇ ਆਹ ਦੇਖੋ ਇੱਧਰ ਬਾਈ ਪੂਰਾ ਵਧੀਆ, ਐ ਨਹੀਂ ਹੈਗਾ ਵੀ।
ਇੱਧਰ ਸੁਬਾਹ ਆ ਜਾਂਦੇ ਜੀ ਧੁੱਪੇ, ਇੱਥੇ ਕਰਦੀ ਦੀ ਆ ਜੀ।
ਅੱਛਾ ਜੀ, ਠੀਕ ਆ ਜੀ, ਓਕੇ।
ਹਾਂਜੀ ਹਾਂਜੀ।
ਤੇ ਬਾਈ ਬਲਦਾਂ ਦੇ ਨਾਲ ਨਾਲ ਗਾਂ ਮੱਝਾਂ ਵੀ ਰੱਖੀਆਂ ਹੋਈਆਂ, ਕਿਉਂਕਿ ਦੁੱਧ ਦਾ ਵੀ ਨਹੀਂ ਸਰਦਾ ਬਾਈ ਕਹਿੰਦਾ। ਲੋ ਜੀ, 3 1 2 3 4 6 ਬਲਦ ਇੱਧਰ ਆ ਜੀ। ਇਹ ਬਾਈ ਇਹ ਵੀ ਭੱਜਦੇ ਕਿ ਇਹ ਤਿਆਰ ਹੋ ਰਹੇ ਆ ਜੀ ਇਹ?
ਨਹੀਂ, ਭੱਜਦੇ ਆ ਵੀ ਭੱਜਦੇ ਆ।
ਓਕੇ
ਤੇ ਚਲੋ ਵੀ 10 ਕੋਲ ਨੂੰ ਵੀ
ਇਹ ਬੱਚਾ ਜੀ, ਇਹ ਵੀ ਅਸੀਂ ਤਿਆਰ ਕਰਿਆ ਹੁਣ, ਇਹਨੂੰ ਵੀ ਹੁਣ ਅਸੀਂ ਟਰੈਕ ਤੇ ਲਿਆਵਾਂਗੇ ਜੀ।
ਓਕੇ ਓਕੇ ਜੀ।
ਇਹ ਸਾਡਾ ਇਹ ਵੀ ਬੱਚਾ ਭੱਜਦਾ ਜੀ, ਤੇ ਇਹ ਵੀ ਭੱਜਦਾ, ਤੇ ਆਹ ਬੱਚੇ ਅਸੀਂ ਤਿਆਰ ਕਰ ਰਹੇ ਹਾਂ ਜੀ।
ਇਹ ਵੀ ਭੱਜਦਾ, ਠੀਕ ਹੈ ਜੀ, ਠੀਕ ਹੈ ਜੀ, ਓਕੇ।
ਹਾਂਜੀ ਹਾਂਜੀ।
ਇਹ ਹੈ ਨਾ,
ਆਹ ਬੱਚਾ ਸਾਡਾ ਅੰਗਰੇਜ਼ ਆ ਜੀ, ਆਹ ਪਿਓਰ
ਆ ਪਿਓਰ ਅੰਗਰੇਜ਼ ਬੱਚਾ।
ਅੱਛਾ, ਅੰਗਰੇਜ਼ ਦਾ ਮਤਲਬ ਵੀਰੇ ਕਿੱਦਾਂ ਵੀ ਸਿੰਘ ਵੀ?
ਅੰਗਰੇਜ਼ ਆ ਜੀ। ਉਹ ਤੇ ਇਹ ਜਿੱਦਾਂ ਅੰਗਰੇਜ਼ ਹੁੰਦੇ ਆ ਜੀ, ਆਹ ਦੇਖੋ ਜੀ, ਸਾਰੇ ਚਿੱਟਾ ਜੀ ਇਹ।
ਅੱਛਾ, ਹਾਂ ਵੀਰੇ, ਇਹਦਾ ਸਾਰੇ ਚਿੱਟਾ ਹੈ ਨਾ, ਦਿਖਾਇਓ ਮਾੜਾ ਜਿਹਾ।
ਲਓ ਜੀ,
ਲੋ ਵੀਰੋ, ਦਿਖਾਈ ਵੀਰੇ ਮਾੜੀ ਇੱਧਰ ਨੂੰ ਸ਼ਕਲ ਦਿਖਾਈ।
ਲਓ ਜੀ।
ਲੋ ਬਾਈ, ਇਹਦਾ ਨਾਮ ਹੈਗਾ ਅੰਗਰੇਜ਼। ਕਿ ਵੀਰੇ ਨਸਲ ਅੰਗਰੇਜ਼ ਆ?
ਇਹ ਨੌ ਅੰਗਰੇਜ਼ ਦਾ ਨਹੀਂ, ਨਸਲ ਅੰਗਰੇਜ਼ ਆ ਜੀ ਇਹ।
ਅੱਛਾ, ਨਸਲ ਹੈ, ਅੱਛਾ ਨਸਲ ਅੰਗਰੇਜ਼ ਆ ਬਾਈ, ਚਿੱਟਾ ਇਹ, ਇਹਦੇ ਸਿੰਗ ਵੀ ਚਿੱਟੇ ਹੀ ਆ, ਹੈ ਨਾ ਵੀਰੇ?
ਹਾਂਜੀ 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 ਹਾਂਜੀ।
ਪੈਰ ਵੀ ਚਿੱਟੇ ਆ।
ਸਿੰਘ ਵੀ ਚਿੱਟੇ ਆ ਜੀ।
ਸਿੰਘ ਵੀ, ਅੱਖਾਂ ਵੀ ਚਿੱਟੀਆਂ
ਹਾਂਜੀ ਹਾਂਜੀ ਹਾਂਜੀ। ਇਹ ਬਹੁਤ ਜ਼ਿਆਦਾ ਉਹ ਆ ਜੀ।
ਬਾਈ, ਖੁਰ ਵੀ ਚਿੱਟੇ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਖੋਰ ਵੀ ਚਿੱਟੇ ਆ।
ਠੀਕ ਆ। ਇਹਦਾ ਬਾਈ ਮੁੱਲ ਮਾਲਾ ਦਾ ਫਰਕ ਹੋਊ? ਹਾਂ
ਵੀਰ ਕਦੇ ਅਸੀਂ ਪੁੱਛੇ ਨਹੀਂ ਵੀ ਜ਼ਿਆਦਾ, ਜਿਹੜੀ ਚੀਜ਼ ਸਾਨੂੰ ਪਸੰਦ ਆ ਗਈ ਨਾ, ਕਦੇ ਮੁੱਲ ਨਹੀਂ ਕੀਤਾ, ਮਹਿੰਗੀ ਹੈ ਕਿ ਸਸਤੀ ਹੈ।
ਹਾਂ, ਅੱਛਾ, ਠੀਕ ਹੈ।
ਹਾਂ,
ਆ ਵੀਰੇ ਮਤਲਬ ਕਿ ਇਹ ਤਾਂ ਹਜੇ ਛੋਟੇ ਮਤਲਬ ਕਿ
ਇਹ ਛੋਟੇ ਆ ਜੀ ਅਜੇ।
ਇਹ
ਤਿਆਰ ਹੁੰਦੇ ਹੋਣੇ ਆ।
ਹਾਂਜੀ, ਤਿਆਰ ਹੋਏ ਆ ਜੀ ਇਹ।
ਤਿਆਰ ਹੋਣੇ ਆ ਜਾਂ ਲੱਗ ਜੂ 5-5 6 ਮਹੀਨੇ।
ਕਿੰਨੇ ਕੁ ਟਾਈਮ ਦਾ ਬੱਚਾ ਵੀਰੇ ਭਾਅ ਚ ਲੱਗ ਜਾਂਦਾ?
ਭਾਅ ਤਾਂ ਜੀ ਦੇਖੋ, ਬਾਕੀ ਸੇਵਾ ਤੇ ਡਿਪੈਂਡ ਆ, ਬਾਕੀ ਬੱਸੇ ਤੇ ਡਿਪੈਂਡ ਆ ਜੀ।
ਅੱਛਾ ਜੀ। ਓਕੇ।
ਹਾਂਜੀ, ਕੋਈ ਜ਼ਿਆਦਾ ਜ਼ਿਆਦਾ ਮੈਟਰ ਨਹੀਂ ਹੈਗਾ ਜੀ।
ਨਹੀਂ ਕਿ ਜਿੰਨੀ ਤੁਸੀਂ ਮਿਹਨਤ ਕਰਾਉਂਗੇ ਉਹਦੇ ਹਿਸਾਬ ਨਾਲ, ਹਨਾ ਵੀਰੇ?
ਹਾਂਜੀ ਹਾਂਜੀ
ਓਕੇ, ਠੀਕ ਆ ਵੀਰਾ।
ਆਹ ਸਾਡੇ ਘਰ ਦਾ ਜਿਹਦੇ ਨਾਂ ਤੇ ਅਸੀਂ ਭਜਾਉਂਦੇ ਆ ਪਿੱਛੇ ਪਿਸਟਲ ਨਾਂ ਇਹਦਾ ਰੱਖਿਆ ਵਾ।
ਕਿਹੜਾ ਆਹ ਜੀ?
ਹਾਂਜੀ ਹਾਂਜੀ ਹਾਂਜੀ।
ਹਾਂ,
ਇਹ ਬੱਸੇ ਨੇ ਸਾਡੀ ਜੜ ਲਾਈ ਹੈ ਜੀ,
ਠੀਕ ਆ।
ਆਹ
ਤੇ ਬਾਈ ਨਾਲ ਦਾ ਜਿਹੜਾ ਨਾਮ ਬਣਿਆ ਹੋਇਆ ਬਲਦ ਦਾ ਬਾਈ, ਪਿਸਟਲ ਗਰੁੱਪ ਵੱਜਦਾ।
ਸਭ ਤੋਂ ਪਹਿਲਾਂ ਇਹ ਆਇਆ ਤਾ ਜੀ। ਹਾਂਜੀ ਹਾਂਜੀ, ਪਿਸਟਲ ਗਰੁੱਪ ਜੀ।
ਠੀਕ ਆ ਬਾਈ, ਜਿਹੜੇ ਬਲਦਾਂ ਦਾ ਭਿਆਉਂਦੇ ਉਹਨਾਂ ਨੂੰ ਪਤਾ ਹੋਊਗਾ, ਹਨਾ ਜੀ?
ਹਾਂਜੀ ਹਾਂਜੀ, ਸਾਰਿਆਂ ਨੂੰ ਪਤਾ ਜੀ ਬਾਕੀ ਤਕਰੀਬਨ।
ਠੀਕ ਹੈ ਜੀ, ਠੀਕ ਹੈ।
ਤੇ ਆਹ ਬੱਚਾ ਪਹਿਲਾਂ ਆਦਾ ਕਰਮ ਵਾਲਾ, ਇਹਨੇ ਆਪਣੇ ਆਪ ਲਿਆਂਦਾ ਸਾਰਾ ਕੁਝ।
ਆਹ ਬੱਚਾ ਜੀ?
ਹਾਂ,
ਇਹ ਬੱਚੇ ਨੇ ਜੀ, ਐਡਾ ਸਾਰਾ ਸਿਸਟਮ ਇਹਨੇ ਹੀ ਲਿਆਂਦਾ ਜੀ।
ਅੱਛਾ, ਇਹਦੀ ਕਿੰਨੀ ਉਮਰ ਹੋਊਗੀ ਵੀਰੇ?
ਇਹ ਹੈਗਾ 15 ਮਹੀਨੇ, 14 ਮਹੀਨੇ,
15 ਕੁ ਮਹੀਨੇ ਲਾਈ ਹੈ ਜੀ।
ਅੱਛਾ,
14 ਮਹੀਨੇ।
ਹਾਂਜੀ ਹਾਂਜੀ,
ਠੀਕ ਆ।
ਇਹ ਵੀ ਖੀਰਾ ਬੱਚਾ ਹੈ,
ਨਹੀਂ ਮਤਲਬ ਕਿ ਵੀਰੇ ਤੁਸੀਂ ਕੰਮ ਹੁਣੇ ਕਰਿਆ ਥੋੜੇ ਟਾਈਮ ਤੇ ਹੀ ਇਹ?
ਸਾਲ ਦੇ ਉੱਪਰ ਹੋ ਗਿਆ।
ਅੱਛਾ, ਸਾਲ ਤੇ ਉੱਪਰ ਹੋ ਗਿਆ,
ਇੱਕ ਸਾਲ ਹੋ ਗਿਆ।
ਹਾਂ,
ਠੀਕ ਆ। ਤੇ ਵੀਰ ਨੇ ਬਾਈ ਮੈਨੂੰ ਥੋੜੀ ਗੱਲ ਦੱਸੀ ਤੀ, ਤੇ ਬਾਈ ਕਹਿੰਦਾ ਵੀ ਸਾਡੇ ਬਜ਼ੁਰਗਾਂ ਨੂੰ ਸ਼ੌਂਕ ਦਾ ਬਲਦਾਂ ਦਾ, ਵੀਰ ਨੇ ਚਲੇ ਗਏ ਬਾਹਰ ਇਟਲੀ, ਤੇ ਕਹਿੰਦਾ ਮੈਨੂੰ ਕੁਦਰਤੀ ਉਹ ਰਾਤ ਨੂੰ ਮੇਰੇ ਪਿੱਛੇ ਸੁਪਨਾ ਆਇਆ ਵੀ ਸਾਨੂੰ ਅਸੀਂ ਬਲਦ ਰੱਖਦੇ ਤੇ ਪਹਿਲਾਂ, ਬਸ ਵੀ ਉੱਥੀ ਤੇ ਕਹਿੰਦਾ ਕੰਮ ਸ਼ੁਰੂ ਹੋ ਗਿਆ।
ਹਾਂਜੀ ਹਾਂਜੀ
ਬਸ
ਹੈ ਵੀਰ?
ਹਾਂਜੀ ਹਾਂਜੀ
ਖਰੀਦਿਆ ਇਹ ਆ, ਇਹਦੇ ਬਾਅਦ ਪਤਾ ਨਹੀਂ ਕਿੱਥੋਂ ਕਿੱਥੋਂ ਬੱਚੇ ਆਏ, ਕਿੱਥੇ ਕਿੱਥੇ ਨਹੀਂ ਗਏ।
ਹਾਂ, ਅੱਛਾ, ਠੀਕ ਆ ਵੀਰ।
ਹਾਂ, ਯਾਨੀ ਕਿ ਇਹ ਬੱਚਾ ਸਾਡਾ ਕਰਮ ਵਾਲਾ, ਨਾ ਇਹਦਾ ਅਸੀਂ ਵੇਚਣ ਦਾ ਨੂੰ ਲਈਏ, ਨਾ ਇਹਨੂੰ ਕਿਸੇ ਨੂੰ ਉਹ ਕਰੀਏ।
ਅੱਛਾ, ਠੀਕ ਹੈ ਜੀ।
ਹਾਂ, ਇਹ ਘਰੇ ਰੱਖਣਾ, ਹੋਰ ਚਾਹੇ ਵੇਚ ਲਈਏ, ਇਹਦਾ ਕਦੇ ਨਾਂ ਵੀ ਨਹੀਂ ਧਰਦੇ ਵੇਚਣ ਦਾ।
ਓਕੇ, ਯਾਨੀ ਕਿ ਪਿਸਟਲ ਇਹਦਾ ਨਾਮ ਹੈ।
ਹਾਂ
ਓਕੇ, ਠੀਕ ਹੈ ਬਾਈ।
ਹਾਂਜੀ ਹਾਂਜੀ ਹਾਂਜੀ
ਤੇ ਆ ਵੀ ਵੱਜਦਾ ਬਾਈ ਬੱਚਾ?
ਹਾਂਜੀ ਹਾਂਜੀ, ਇਹ ਪਿਛਲੇ ਸੀਜ਼ਨ ਭੱਜਦਾ ਸੀਗਾ ਜੀ।
ਅੱਛਾ, ਇਹ ਵੀ ਭੱਜਦਾ। ਤੇ ਬਾਈ ਦੇ ਬਾਈ ਮੱਝ ਦਾ ਵੀ ਦੇਖੋ ਕੱਦ ਕਾਠ ਸੋਹਣਾ ਐਨ ਹੈ ਬਾਈ,
ਹਾਂਜੀ
ਹਾਂਜੀ ਹਾਂਜੀ, ਕੱਦ ਪੂਰਾ ਜੀ, ਸ਼ਕੀਨ ਆ ਜੀ ਪੂਰੀ।
ਮੱਝ ਐਨ ਪੂਰੀ ਉੱਚੀ ਹੈਗਾ ਕੱਦ ਹੈ। ਸਹੀ ਗੱਲ ਆ ਬਾਈ। ਤੇ ਦੁੱਧ ਦਾ ਦੰਦੀ ਹੈ ਬਾਈ?
ਹਾਂਜੀ।
ਹਾਂਜੀ ਹਾਂਜੀ, ਦੁੱਧ ਦਿੰਦੀ ਹੈ ਜੀ,
ਅੱਛਾ, ਠੀਕ ਆ ਬਾਈ। ਆਹ ਤੋਂ ਤੁਹਾਡਾ ਮੈਨੂੰ ਸਿਸਟਮ ਬਹੁਤ ਵਧੀਆ ਲੱਗਿਆ ਜਿਹੜਾ ਤੁਸੀਂ ਬਣਾਇਆ ਵਾ ਨਾ ਆਹ, ਹੈ ਜੀ?
ਪੈਪਾਂ ਵਾਲਾ ਆ, ਪੈਪ ਜੇ ਲਾ ਲਏ।
ਹਾਂ, ਪੈਪਾਂ ਵਾਲਾ ਆਇਆ ਬਾਈ, ਡੰਗਰ ਇੱਕ ਦੂਏ ਦੇ ਵਿੱਚ ਜਾ ਕੇ ਨਹੀਂ ਬਹਿੰਦੇ,
ਜਾ ਕੇ ਨਹੀਂ ਬਹਿੰਦੇ ਜੀ।
ਹਾਂਜੀ ਹਾਂਜੀ।
ਇਹਨਾਂ ਨੇ ਆਪਣੀ ਜਗ੍ਹਾ ਤੇ ਬਹਿਣਾ, ਹੈ ਨਾ ਜੀ?
ਹਾਂਜੀ ਹਾਂਜੀ
ਤੇ ਉਹ ਵੀ ਖਾਣਾ ਫੇਰ ਉੱਧਰ ਨਹੀਂ ਜਾਂਦੇ ਹੈਗੇ। ਸਿਸਟਮ ਵਧੀਆ, ਆਪਾਂ ਨੂੰ ਮੱਝਾਂ ਨੂੰ ਵੀ ਲਾਉਣਾ ਚਾਹੀਦਾ ਇਹ
ਆਪਣੇ ਮੱਝਾਂ ਵਾਸਤੇ ਲਾਵਾ, ਜਦੋਂ ਉੱਧਰ ਉੱਦਾਂ ਬੰਦ ਤੇ ਪਾਸੇ ਦੂਸਰੇ ਕਮਰੇ 'ਚ ਬੰਦ ਏ।
ਬਾਈ। ਮੱਝ ਆਏ ਆ, ਕਈ ਵਾਰ ਮੱਝ ਦੂਏ ਤਰ੍ਹਾਂ ਹੋ ਕੇ ਬਹਿ ਜਾਂਦੀ ਆ, ਜੇ ਆਪਣਾ ਮੱਝਾਂ ਵੱਧ ਆ ਉਹ ਦੂਈਆਂ ਮੱਝਾਂ ਨੂੰ ਬਹਿਣਾ ਨਹੀਂ ਮਿਲਦਾ ਕਈ ਵਾਰ, ਇਦਾਂ ਹੋ ਜਾਂਦਾ ਜੀ ਕੰਮ।
ਹਾਂਜੀ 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 ਹਾਂਜੀ। ਬਸ ਬਸ ਬਸ, ਇਹ ਤਾਂ ਹੀ ਲਾਇਆ ਸਾਰਾ ਕੁਛ ਨਾ ਮੈਂ ਵੈਸੇ ਵੀਡੀਓ ਦੇਖ ਦੇਖ ਕੇ ਲੋਕਾਂ ਦੀਆਂ,
ਠੀਕ ਹੈ ਵੀਰੇ, ਮਾੜਾ ਕੋਲ ਨੂੰ ਹੋ ਜਾਓ, ਮੈਂ ਕਿ ਤੁਹਾਡੇ ਲੱਗਿਆ ਵਾ।
ਵੀਡੀਓ ਦੇਖ ਦੇਖ ਕੇ ਲੋਕਾਂ ਦੀਆਂ ਸਿਸਟਮ ਵਿੱਚੋਂ ਥੋੜਾ ਬਹੁਤ ਆਪਣੇ ਦਿਮਾਗ ਨਾਲ ਲਾ ਕੇ ਉਹ ਚੀਜ਼ ਬਣਾਈ, ਯਾਨੀ ਕਿ ਬਾਹਰੋਂ ਇਸ ਹਿਸਾਬ ਦਾ ਬਣਾਈ ਜਿੱਦਾਂ ਘੋੜੀਆਂ ਵਾਲਾ ਫਾਰਮ ਜਿਹਾ ਹੁੰਦਾ, ਉਹ ਚੀਜ਼ ਦਾ ਸਿਸਟਮ ਨਾਲ ਬਣਾਈ।
ਅੱਛਾ, ਠੀਕ ਹੈ, ਠੀਕ ਹੈ ਜੀ। ਇਟਲੀ ਕਿੰਨਾ ਟਾਈਮ ਹੋ ਗਿਆ ਵੀਰ ਨੂੰ?
16 ਸਾਲ ਹੋ ਗਏ।
16 ਸਾਲ ਹੋ ਗਏ, ਠੀਕ ਹੈ ਜੀ।
ਹਾਂ, ਡੈਡੀ ਬਾਹਰ ਗਏ ਸੀਗੇ ਪਹਿਲਾਂ
ਤੇ ਬਾਈ ਹੁਣੀ ਬਾਈ ਥੋੜੇ ਦਿਨ ਪਹਿਲਾਂ ਹੀ ਛੁੱਟੀ ਆਈ, ਜਦੋਂ ਛੁੱਟੀ ਆਇਆ ਬਾਈ ਦੂਜੇ ਤੀਜੇ ਦਿਨ ਸਾਡੇ ਕੋਲ ਟਰੈਕਟਰ ਲੈਣ ਪਹੁੰਚ ਗਿਆ।
ਉਦਣੇ ਸੇਮ ਡੇ, same day, same day ਆ ਗਏ ਸੀ।
ਓਕੇ, ਅੱਛਾ ਉੱਦਣੇ, ਠੀਕ ਹੈ, ਓਕੇ ਜੀ, ਓਕੇ। ਤੇ ਬਾਈ ਕੰਮ ਚੱਲਦਾ ਬਾਈ ਦਾ ਸਾਰਾ ਹੀ ਵਿਸ਼ਵਾਸ ਤੇ, ਠੀਕ ਹੈ। ਬਾਈ ਕਹਿੰਦਾ ਵੀ ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਬਾਈ।
ਭਰਾਵਾਂ ਵਰਗੇ ਬੰਦੇ ਮਿਲੇ ਵੇ ਸਾਨੂੰ।
ਭਰੋਸਾ ਵੀ ਬਹੁਤ ਬੜੀ ਚੀਜ਼ ਹੁੰਦੀ, ਕਈ ਵਾਰ ਆਪਾਂ ਕਹਿ ਦਿੰਦੇ ਆ ਵੀ ਭਰੋਸਾ ਨਹੀਂ ਕਰਨਾ ਚਾਹੀਦਾ, ਪਰ ਬਾਈ ਬਿਨਾਂ ਭਰੋਸੇ ਤੇ ਕੰਮ ਵੀ ਨਹੀਂ ਚੱਲਦਾ ਹੈਗਾ।
ਤੇ ਬਾਕੀ ਜੇ ਬਾਈ ਕਿਸੇ ਨੇ ਕੋਈ ਬਲਦਾਂ ਦਾ ਸ਼ੌਂਕੀ ਹੋਇਆ ਤਾਂ ਉਰੇ ਆ ਕੇ ਬਾਈ ਦਾ ਫਾਰਮ ਜ਼ਰੂਰ ਬਾਈ ਕਰ ਸਕਦਾ ਵਿਜ਼ਿਟ।
ਹਾਂ ਹਾਂ, ਜ਼ਰੂਰ ਜੀ,
ਹਾਂਜੀ ਹਾਂਜੀ
ਓਕੇ, ਠੀਕ ਆ।
ਖੁੱਲੀ ਸੇਵਾ।
ਤੇ ਹੈਂ,
ਹਾਂਜੀ।
ਵੀਰ, ਇਹ ਚੀਜ਼ਾਂ ਇਕੱਲੇ ਬੰਦੇ ਦੇ ਸ਼ੌਂਕ ਨਾਲ ਨਹੀਂ ਭੱਜਦੀਆਂ, ਇਹਦੇ 'ਚ ਫੈਮਿਲੀ ਦਾ ਬੜਾ ਹੱਥ ਹੁੰਦਾ।
ਹਾਂਜੀ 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 ਹਾਂਜੀ,
ਜੇ ਤੁਹਾਡੀ ਫੈਮਿਲੀ ਨੂੰ ਸ਼ੌਂਕ ਨਹੀਂ ਨਾ ਹੈਗਾ, ਤੁਸੀਂ ਨਹੀਂ ਭਜਾ ਸਕਦੇ।
ਠੀਕ ਆ ਜੀ, ਠੀਕ ਆ ਜੀ,
ਇਹਦੇ ਕਰਕੇ ਇਹ ਹੁਣ ਮੇਰੀ ਵਾਈਫ ਆ, ਬਾਹਰ ਵੀ ਰਹਿੰਦੇ, ਇੱਥੇ ਵੀ ਰਹਿੰਦੇ ਆ, ਉਹਨਾਂ ਨੂੰ ਵੀ ਪੂਰਾ ਸ਼ੌਂਕ ਆ ਬੱਚਿਆਂ ਦਾ।
ਠੀਕ ਆ ਜੀ, ਠੀਕ ਆ ਜੀ।
ਜਦੋਂ ਨਵਾਂ ਲਿਆਈਏ ਬੜੀ ਖੁਸ਼ੀ ਹੁੰਦੀ ਜਿੱਦਾਂ।
ਮਤਲਬ ਕਿ ਸਾਰੇ ਪਰਿਵਾਰ ਨੂੰ ਸ਼ੌਂਕ ਹੈਗਾ।
ਹਾਂ, ਸਾਰੇ ਪਰਿਵਾਰ ਨੂੰ।
ਠੀਕ ਆ ਜੀ, ਠੀਕ ਆ, ਓਕੇ ਜੀ,
ਕਿ ਇਹ ਐ ਨਾ ਹੈ ਨਹੀਂ ਬਈ ਥੋੜੇ ਬਹੁਤੇ ਪੈਸਿਆਂ ਦੀ ਚੀਜ਼ ਆ, ਪੈਸੇ ਵੀ ਲੱਗਣੇ, ਸੇਵਾ ਵੀ ਕਰਨੀ, ਦੁੱਧ ਵੀ ਪਿਲਾਉਣਾ, ਸਾਰਾ ਕੁਝ ਸਿਸਟਮ, ਜਾਣੀ ਕਿ ਖੁੱਲਾ ਦਿਲ ਰੱਖ ਕੇ ਚੱਲਣਾ ਪੈਂਦਾ।
ਬਿਲਕੁਲ ਜੀ, ਠੀਕ ਹੈ ਜੀ, ਬਿਲਕੁਲ ਸਮਝ ਗਿਆ ਵੀਰੇ, ਨਾ ਸਮਝ ਗਿਆ, ਸਮਝ ਗਿਆ ਵੀਰੇ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਚਲੋ ਵੀਰੇ, ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਤੇ ਤੁਹਾਡਾ ਸਿਸਟਮ ਬਹੁਤ ਵਧੀਆ ਲੱਗਿਆ।
ਓਕੇ ਵੀ, ਧੰਨਵਾਦ ਤੇਰਾ ਵੀ।
ਤੇ ਬਾਕੀ ਵੀ ਤੇ ਰੋਟਾਵੇਟਰ ਦੇ ਚੱਕਰ ਕਰਤੇ ਸੈੱਟ, ਬਾਈ ਨੂੰ ਕਹਿਦਾ ਵੀ ਹੁਣ ਲੋੜ ਨਹੀਂ ਬਾਈ ਚੈੱਕ ਕਰਨ ਦੀ, ਓਕੇ ਚੱਲੂਗਾ ਐਨ।
ਮੈਂ ਕਹਿੰਦਾ ਤਾਂ ਕਹਿ ਤਾ ਸਾਨੂੰ ਵਿਸ਼ਵਾਸ
ਠੀਕ ਨਹੀਂ ਵੀਰ?
ਹਾਂ,
ਨਹੀਂ ਜਦੋਂ।
<laughs> ਨਾ ਨਾ, ਠੀਕ ਹੈ ਵੀਰੇ। ਤੇ ਬਾਕੀ ਹੁਣ ਬਾਈ ਕੰਮ ਮਤਲਬ ਕਿ ਹੌਲੀ ਹੌਲੀ ਕਰਾਉਣਾ ਕਿ?
ਨਹੀਂ ਨਹੀਂ, ਲਾਤਾ ਵਾ ਪੂਰਾ।
ਹਾਂ, ਅੱਛਾ, ਕਰਵਾ ਦੇਣਾ।
ਚੱਲਦਾ ਕੰਮ ਜੀ।
ਠੀਕ ਹੈ ਜੀ,
ਹਾਂ, ਪਹਿਲਾਂ ਇਹ ਛੱਡਿਆ ਵਾ ਸੀ, ਹੁਣ ਜਾਣੀ ਕਿ ਲਾ ਦਿੱਤਾ ਵਾ।
ਓਕੇ ਜੀ, ਓਕੇ,
ਹੁਣ ਜਦੋਂ ਤੱਕ ਕਲੀਅਰ ਨਹੀਂ ਹੁੰਦਾ, ਉਦੋਂ ਤੱਕ ਮਿਸਤਰੀ ਘਰੋਂ ਨਹੀਂ ਜਾਂਦੇ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਨੂੰ ਮੈਂ ਤਾਂ ਉੱਦਣ 4-5 ਦਿਨ ਪਹਿਲਾਂ ਹੀ ਲੈ ਕੇ, ਹਫਤਾ ਹੋ ਗਿਆ ਹੋਊਗਾ, ਪਹਿਲੀ ਵਾਰ ਦੇਖਿਆ ਫੋਨ ਤੇ ਤਾਂ ਬਾਈ ਬਹੁਤ ਬਹੁਤ ਟਾਈਮ ਦਾ ਜੁੜਿਆ ਹੋਇਆ ਆਪਣੇ ਨਾਲ। ਤੇ ਬਾਹਰੋਂ ਜਿੰਨੇ ਵੀ ਆਪਣੇ ਨਾਲ ਵੀਰ NRI ਜੁੜੇ ਹੋਏ ਆ ਬਾਈ, ਫੋਨ ਕਰਦੇ ਆ। ਕਈ ਵੀਰਾਂ ਨੇ ਟਰੈਕਟਰ ਵੀ ਲੈਣਾ, ਉੱਦਾਂ ਹੀ ਸ਼ੌਂਕ ਆ ਬਾਈ ਦੇਖਣ ਦਾ ਟਰੈਕਟਰਾਂ ਨਾਲ, ਉਰੇ ਤੋਂ ਗਏ ਹੋਏ ਆ, ਖੇਤੀ ਕਰਦੇ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਬਹੁਤ ਵੀਰ ਭਰਾ ਜੁੜੇ ਹੋਏ ਆ ਤੇ ਸਾਰਿਆਂ ਦਾ ਧੰਨਵਾਦ ਹੈ ਬਾਈ। ਤੇ ਚਲੋ ਠੀਕ ਆ ਭਰਾ, ਧੰਨਵਾਦ ਤੁਹਾਡਾ ਵੀ ਵੀਰੇ।
ਓਕੇ ਵੀ, ਧੰਨਵਾਦ ਤੁਹਾਡਾ ਬਹੁਤ
ਓਕੇ ਜੀ, ਧੰਨਵਾਦ ਜੀ।
ਹਾਂਜੀ ਹਾਂ, ਸੋ ਠੀਕ ਆ ਭਰਾ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ।
ਬਹੁਤ।
ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਬਲੌਗ 'ਚ, ਸਾਰੇ ਵੀਰਾਂ ਦਾ ਧੰਨਵਾਦ।